ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੂੰ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਕਲਯੁਗ ਕੇ ਅਵਤਾਰ, 11ਵੀਂ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸੋ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ, ਕਬੀਰ ਸੂਖ ਨਾ ਇਹ ਜੁਗ ਕਰੈ ਜੋ ਬਹੁਤੈ ਮੀਤ। ਦੁਨੀਆ ਦੇ ਵਿੱਚ ਪੁੱਤਰ, ਕਿਤੇ ਇਸਤਰੀ, ਕਿਤੇ ਧਨ, ਕਿਤੇ ਰਾਜ ਭਾਗ ਆਦਿਕ, ਕਿਤੇ ਦੋਸਤ ਮਿੱਤਰ, ਕਿ ਇਹਨਾਂ ਨੇ ਤੈਨੂੰ ਉਹ ਸਕੂਨ ਨਹੀਂ ਦੇਣਾ ਜਿਹੜਾ ਸਕੂਨ ਤੈਨੂੰ ਚਾਹੀਦਾ। ਪਰਿਵਾਰ ਦੇ ਰਿਸ਼ਤੇ ਨਾਤੇ ਨੇ ਤਾਂ ਉਹਨਾਂ ਨੂੰ ਨਿਭਾਉਣਾ ਹੈ, ਪਰ ਇਤਨਾ ਨਹੀਂ ਕਿ ਰਿਸ਼ਤਿਆਂ ਦੇ ਲਈ ਤੂੰ ਰੱਬ ਨੂੰ ਛੱਡ ਦੇਵੇਂ, ਰੱਬ ਦੇ ਦਰ ਨੂੰ ਛੱਡ ਦੇਵੇਂ। ਤਾਂ ਫਿਰ ਤੇਰੀ ਜ਼ਿੰਦਗੀ ਦੇ ਵਿੱਚ ਦੁੱਖ ਜਿਹੜੇ ਪੈਂਦੇ ਨੇ, ਕਲੇਸ਼ ਜਿਹੜੇ ਪੈਂਦੇ ਨੇ, ਉਹਦਾ ਕਾਰਨ ਇਹੀ ਹੈ, ਬੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਵਿਜੋਗ ਲੱਗਦਾ, ਵਿਛੋੜਾ ਲੱਗਦਾ, ਦੁੱਖ ਲੱਗਦੇ ਨੇ, ਦਰ ਦਰ ਦੀਆਂ ਠੋਕਰਾਂ ਪੈਂਦੀਆਂ ਨੇ। ਤਾਂ ਜਦੋਂ ਇਹ ਰੱਬ ਦੇ ਦਰ ਨੂੰ ਛੱਡਦਾ ਹੈ। ਕਬੀਰ ਜੀਆਂ ਨੇ ਇੱਕੋ ਪੰਕਤੀ ਦੇ ਵਿੱਚ ਬਹੁਤ ਕੁਝ ਸਮਝਾ ਦਿੱਤਾ ਕਿ ਇਹਦੇ ਵਿੱਚ ਸੁੱਖ ਨਹੀਂ ਹੈ। ਕਬੀਰ ਸੂਖ ਨਾ ਇਹ ਜੁਗ, ਕਿਹਨਾਂ ਦੀ ਝੋਲੀ ਦੇ ਵਿੱਚ ਸੁੱਖ ਨਹੀਂ ਹੈ? ਕਰੈ ਜੋ ਬਹੁਤੇ ਮੀਤ, ਜਿਹੜੇ ਬਹੁਤੇ ਮੀਤ ਬਣਾਉਂਦੇ ਨੇ, ਜਿਹੜੇ ਬਹੁਤੇ ਦੁਨੀਆ ਤੇ ਵਿਸ਼ਵਾਸ ਕਰਦੇ ਨੇ, ਧਨ ਦੌਲਤ ਤੇ ਵਿਸ਼ਵਾਸ ਕਰ ਲਿਆ ਮੇਰੀ ਹੈ, ਆਪਣੇ ਪਰਿਵਾਰ ਤੇ, ਆਪਣੇ ਦੋਸਤਾਂ ਮਿੱਤਰਾਂ ਤੇ, ਦੁਨੀਆ ਦੇ ਵਿੱਚ ਜਿੱਥੇ ਤੱਕ ਵਿਚਰਦਾ ਇਹਨੇ ਵਿਸ਼ਵਾਸ ਕਰ ਲਿਆ। ਇੱਥੋਂ ਤੱਕ ਕਬੀਰ ਜੀ ਕਹਿੰਦੇ ਨੇ ਤੇਰਾ ਸਰੀਰ ਆਪਣਾ ਨਹੀਂ ਹੈ, ਇਹਨੇ ਵੀ ਤੈਂ ਛੱਡ ਕੇ ਜਾਣਾ, ਬਾਕੀ ਫਿਰ ਤੇਰਾ ਆਪਣਾ ਕਿਹੜਾ ਹੈ? ਦੁਨੀਆ ਤੇ ਜਿੰਨੇ ਮਰਜ਼ੀ ਕੁਝ ਧਨ ਦੌਲਤ ਕਮਾ ਲੈ, ਰਾਜ ਭਾਗ ਕਮਾ ਲੈ, ਜਿੱਥੇ ਤੱਕ ਇੱਥੋਂ ਤੱਕ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਿ ਇਨਸਾਨ ਦੀ ਇਹ ਜਿਤਨੀ ਕੁ ਉਮਰ ਹੈ, ਆਰਵਲ ਹੈ, ਕਿਸੇ ਦੀ 60 ਸਾਲ, 70 ਸਾਲ, 72 ਅਤੇ 100 ਸਾਲ ਤੱਕ ਵੀ, ਇੱਥੇ ਵੀ ਘੱਟ ਨਹੀਂ ਹੈ। 100 ਤੋਂ ਬਾਅਦ ਸੈਂਕੜੇ ਹਜ਼ਾਰਾਂ ਦੀ ਕਰ ਦਿੱਤੀ, ਯੁੱਗਾਂ ਦੀ ਕਰ ਦਿੱਤੀ। ਯੁੱਗਾਂ ਤੋਂ ਬਾਅਦ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਹੁਣ ਜੇ 10 ਨੂੰ ਮਲਟੀਪਲਾਈ ਕਰ ਲਈਏ, ਗੁਣਾ ਕਰ ਲਈਏ, ਤਾਂ ਉਹ ਤੋਂ ਬਾਅਦ ਜਿਹੜੇ ਉਹ ਤੋਂ ਵੀ ਅੱਗੇ ਕਿੰਨੀ, ਹੁਣ ਇੱਕ ਯੁੱਗ ਦੀ ਜਿਹੜੀ ਉਮਰ ਹੈ, ਮੰਨ ਲਓ ਸਮਾਂ ਪਤਾ ਨਹੀਂ ਕਿੰਨੀ ਕੁ ਹੈ। ਸਤਿਗੁਰਾਂ ਨੇ 10 ਦੀ ਕਿਹਾ ਕਿ ਤੇਰੇ ਕੋਲ 10 ਜਿੰਨੀ ਉਮਰ ਹੋਵੇ ਅਤੇ ਜਿਵੇਂ ਤੂੰ 10 ਦੀ ਉਮਰ ਭੋਗੀ ਹੈ ਅਤੇ ਅੱਜ ਹੈ, ਅੱਜ ਵੀ ਤੇਰੀ ਉਹੀ ਬਿਰਤੀ ਹੈ ਅਤੇ 10 ਯੁੱਗਾਂ ਬਾਅਦ ਵੀ ਤੇਰੀ ਬਿਰਤੀ ਉੱਥੇ ਖਲੋਤੀ ਹੋਣੀ ਹੈ। ਕਿਉਂਕਿ ਕਾਰਨ ਇਹਦਾ ਇਹ ਹੈ, ਕਰੈ ਜੋ ਬਹੁਤੇ ਮੀਤ, ਤੋ ਦੁਨੀਆ ਦੇ ਵਿੱਚ ਮੀਤ ਬਣਾਉਂਦਾ ਰਿਹਾ, ਦੁਨੀਆ ਦੇ ਵਿੱਚ ਧਨ ਦੌਲਤ ਇਕੱਤਰ ਕਰਦਾ ਰਿਹਾ, ਜਿਹੜੀ ਧਨ ਦੌਲਤ ਤੇਰੇ ਨਾਲ ਜਾਣੀ ਸੀ ਉਹ ਤਾਂ ਕਦੇ ਇਕੱਤਰ ਕੀਤੀ ਹੀ ਨਹੀਂ। ਭਜਨ ਬੰਦਗੀ ਕਰਨੀ, ਕੋਈ ਸੇਵਾ ਕਰਨੀ, ਉਹ ਇਹਨੇ ਕਦੇ ਨਹੀਂ ਕੀਤੀ। ਦੁਨੀਆ ਦੇ ਵਿੱਚ ਮੈਨੂੰ ਕੋਈ ਵੇਖਦਾ ਤਾਂ ਇਹ ਖਿਦਮਤ ਕਰਦਾ, ਮੈਨੂੰ ਕੋਈ ਵੇਖਦਾ ਤਾਂ ਇਹ ਦੁਨੀਆ ਦਾ ਨਾਲੇ ਹੈ ਜਾਂ ਤਾਂ ਇਹਨੇ ਪਾਠ ਪੂਜਾ ਕਰ ਪਾਠ ਕਰਨਾ, ਅਤੇ ਜੇ ਕੋਈ ਦੇਖਦਾ ਤਾਂ ਮੰਨ ਲਓ ਇਹ ਕਾਹਦਾ ਹੋ ਗਿਆ, ਲੋਕਾਂ ਦੇ ਲਈ ਸੇਵਾ ਕਰਨੀ ਵਿਖਾਵਾ ਹੋ ਗਿਆ, ਪਾਠ ਪੂਜਾ ਕਰਨੀ ਵਿਖਾਵਾ ਹੋ ਗਿਆ, ਬੜੇ ਹੋਰ ਨੇ ਮਠਿਆਸ ਆ ਗਈ, ਇਹ ਲੋਕਾਂ ਦੇ ਲਈ ਵਿਖਾਵਾ ਹੋ ਗਿਆ। ਤਾਂ ਇੱਦਾਂ ਦਾ ਕਬੀਰ ਜੀ ਕਹਿੰਦੇ ਨੇ ਜਿੰਨੇ ਮਰਜ਼ੀ ਤੂੰ ਬਾਹਰ ਦੇ ਮੀਤ ਬਣਾ ਲੈ, ਅੰਦਰ ਤੇ ਜਿਹੜਾ ਤੇਰੇ ਦੁੱਖ ਹੈ ਨਾ ਉਹ ਤਾਂ ਇੱਦਾਂ ਹੀ ਰਹੇਗਾ, ਉਹ ਨਹੀਂ ਜਾ ਸਕਦਾ। ਤਾਂ ਕਰਕੇ ਕਹਿੰਦੇ ਨੇ ਜੇ ਤੈਨੂੰ ਉਮਰ ਲੱਗਦੀ ਹੈ ਕਿ ਮੇਰੀ ਘੱਟ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਤੋਂ ਵਧਾ ਦੇਣੇ ਉਮਰ। ਜੈ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਏ। ਸਾਡਾ ਨਾਂ ਕਿਸੇ ਦਾ ਘਰ ਪਰਿਵਾਰ ਤੱਕ ਹੈ, ਕਿਸੇ ਦਾ ਥੋੜ੍ਹਾ ਮੁਹੱਲੇ ਤੱਕ ਹੈ, ਕਿਸੇ ਦਾ ਨਗਰ ਤੱਕ ਹੈ, ਕਿਸੇ ਦਾ ਪੂਰੇ ਇਲਾਕੇ ਤੱਕ ਹੈ, ਕਿਸੇ ਦਾ ਚੱਲਦਾ ਜਿਹੜਾ ਇੱਕ ਜ਼ਿਲ੍ਹੇ ਦੇ ਵਿੱਚ, ਕਿਸੇ ਦਾ ਕਈ ਪੂਰਾ ਵਿਸ਼ਵ ਭਰ ਦੇ ਵਿੱਚ ਵੀ ਆਪਾਂ ਮੰਨ ਲਈਏ ਨਾਂ ਚੱਲਦਾ ਹੈ।
ਪਰ ਇੱਥੇ ਨੌ ਖੰਡਾਂ ਦਾ ਜ਼ਿਕਰ ਹੈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਨਵਾ ਖੰਡਾਂ ਦੇ ਵਿੱਚ ਤੈਨੂੰ ਜਾਣਦੇ ਨੇ ਲੋਕ, ਤੇਰੇ ਇੱਕ ਬੋਲ ਤੇ ਤੇਰੇ ਨਾਲ ਚੱਲਦੇ ਨੇ। ਇਤਨੀ ਪ੍ਰਭੁਤਾ ਤੈਨੂੰ ਮਿਲੀ ਹੋਵੇ ਕਿ ਸਾਰੇ ਤੇਰੇ ਨਾਲ ਚੱਲਣ। ਨਵਾ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਦੁਨੀਆ ਦੇ ਅੰਦਰ ਤੂੰ ਨਾਂ ਵੀ ਚੰਗਾ ਧਰਾਇਆ, ਵਿਖਾਵਾ ਬੜਾ ਕੀਤਾ, ਦੁਨੀਆ ਤੇਰੀ ਬੜੀ ਵਾਹ ਵਾਹ ਕਰਦੇ ਨੇ ਕਿ ਬੜਾ ਸਾਡਾ ਇਹ ਸ਼ਖਸ ਹੈ ਜਿਹੜਾ ਬੜੀ ਖਿਦਮਤ ਕਰਦਾ ਹੈ, ਬੜਾ ਦਾਨ ਪੁੰਨ ਕਰਦਾ ਹੈ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੈ ਕੇ। ਜੇ ਕਹਿੰਦੇ ਸਮਝ ਨਾ ਆ ਰਹੀ ਨਾ, ਤਾਂ ਕਹਿੰਦੇ ਬਾਤ ਪੁੱਛ ਕੇ ਵੇਖ ਲਈਂ ਕਿ ਤੈਨੂੰ ਲੱਗਦਾ ਮੇਰੇ ਕੋਲ ਘੱਟ ਹੈ, ਉਹ ਬਹੁਤਾ ਦਾਨ ਕਰ ਰਿਹਾ ਹੈ, ਬਹੁਤੀ ਉਹਦੀ ਉਮਰ ਲੰਮੇਰੀ ਭੋਗ ਲਈ ਹੈ, ਹੁਣ ਤਾਂ ਸਕੂਨ ਹੋਣਾ। ਸਤਿਗੁਰੂ ਕਹਿੰਦੇ ਨੇੜੇ ਹੋ ਕੇ ਵੇਖ ਲਈਂ, ਜਿਤਨਾ ਦੁੱਖ ਉਹਨੇ ਇਕੱਤਰ ਕੀਤੇ ਨੇ, ਉਤਨੇ ਦੁੱਖ ਕਿਸੇ ਕੋਲ ਨਹੀਂ ਹੈ। ਉਮਰ ਦਾ ਦੁੱਖ, ਪੂਰੀ ਦੁਨੀਆ ਦੇ ਵਿੱਚ ਨਾਂ ਤਾਂ ਦੁੱਖ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛ ਕੇ। ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੀ। ਹੁਣ ਤੇਰਾ ਆਪਣੇ ਦੇ ਵਿੱਚ ਮਸਤੀ ਹੈ ਤੇਰੀ, ਤੈਨੂੰ ਕੋਈ ਨਹੀਂ ਜਾਣਦਾ। ਤੇਰਾ ਨਾਂ ਆਪਣੇ ਦੇ ਵਿੱਚ ਹੈ ਜਿੱਥੇ ਤੱਕ ਹੈ, ਪਰ ਰੱਬ ਨਾਲ ਤੇਰੀ ਮੁਹੱਬਤ ਹੈ। ਤੈਂ ਕਿਸੇ ਪ੍ਰਕਾਰ ਦਾ ਕੋਈ ਵਿਖਾਵਾ ਨਹੀਂ ਕੀਤਾ, ਨਾ ਸੇਵਾ ਦੇ ਵਿੱਚ, ਨਾ ਦਾਨ ਪੁੰਨ ਕਰਨ ਦੇ ਵਿੱਚ ਅਤੇ ਨਾ ਪਾਠ ਪੂਜਾ ਕਰਨ ਦੇ ਵਿੱਚ। ਜਿੰਨਾ ਕੁ ਤੇਰਾ ਮਨ ਹੈ ਤਾਂ ਓਨਾ ਕੁ ਕਰ ਲੈ, ਇੱਥੇ ਵਿਖਾਵੇ ਦੀ ਜ਼ਰੂਰਤ ਨਹੀਂ ਹੈ ਕਿ ਤੂੰ ਬਹੁਤਾ ਚਿਰ ਹੀ ਜਾਪ ਕਰਨਾ ਜਾਂ ਤੂੰ ਬਹੁਤਾ ਚਿਰ ਹੀ ਰੱਬ ਦਾ ਨਾਂ ਲੈਣਾ। ਜਿੰਨਾ ਕੁ ਚਿਰ ਤੇਰੇ ਕੋਲ ਸਮਾਂ ਹੈ ਤਾਂ ਉਤਨਾ ਕੁ ਚਿਰ ਕਰ ਲੈ। ਗੁਰਬਾਣੀ ਦੇ ਅੰਦਰ ਭਗਤ ਕਬੀਰ ਜੀਆਂ ਨੇ ਤਕਰੀਬਨ 1 ਮਿੰਟ ਤੋਂ, ਇੱਕ ਘੜੀ ਤੋਂ ਲੈ ਕੇ 12 ਮਿੰਟ ਦੀ ਹੈ, 1.5 ਮਿੰਟ ਤੇ ਆ ਜਾਂਦੇ ਨੇ। 1.5 ਮਿੰਟ ਵੀ ਤੇਰਾ ਮਨ ਜੁੜ ਗਿਆ, ਐਦਾਂ ਸਮਝ ਤੇਰੇ 24 ਘੰਟੇ ਨਿਹਾਲ ਨੇ, ਵਾਰੇ ਨਿਆਰੇ ਨੇ ਤੇਰੇ। ਪਰ ਜੇ ਜੁੜੇ ਤਾਂ ਕਬੀਰ ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਤ। ਅਤੇ ਜੇ ਤੇਰੇ 12 ਮਿੰਟ ਵੀ ਨਹੀਂ ਕਰ ਸਕਦਾ, ਹਾਲਾਂਕਿ ਰੱਬ ਦੀ ਬੰਦਗੀ ਤਾਂ ਜਿਤਨੀ ਕੀਤੀ ਜਾਵੇ ਘੱਟ ਹੈ, ਪਰ ਇਹ ਸਾਡੇ ਲਈ ਹੈ, ਨਾਸ਼ੁਕਰਿਆਂ ਦੇ ਲਈ, ਕਿ 12 ਮਿੰਟ ਵੀ ਨਹੀਂ, 12 ਮਿੰਟ ਤੋਂ 6 ਮਿੰਟ, 6 ਮਿੰਟ ਤੋਂ 1.5 ਮਿੰਟ ਤੇ ਆ ਗਏ, 3 ਮਿੰਟ 1.5 ਮਿੰਟ ਤੇ ਆ ਗਏ, ਕਿ 1.5 ਮਿੰਟ ਵੀ ਤੂੰ ਆਪਣੇ ਇਸ਼ਟ, ਆਪਣੇ ਗੁਰੂ ਦੇ ਕੋਲ ਸਕੂਨ ਦੇ ਨਾਲ ਨਹੀਂ ਬਹਿ ਸਕਦਾ, ਉੱਥੇ ਵੀ ਵਿਖਾਵਾ ਕਰਦਾ ਰਿਹਾ।
ਤਾਂ ਉਹਦਾ ਫਿਰ ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ, ਕਿ ਜਿਹੜਾ ਸਭ ਤੋਂ ਭੈੜਾ ਕੀੜਾ ਜਿਹੜਾ ਹੈ ਉਹ ਗੰਦਗੀ ਦਾ ਹੈ। ਨਾਲੀਆਂ ਦੇ ਵਿੱਚ ਰਹਿਣ ਵਾਲਾ ਕੀੜਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਦੋਸ਼ ਤੇਰੇ ਤੇ ਕੀ ਆ? ਕੀਟਾ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਮੰਨ ਲਓ ਸਭ ਤੋਂ ਬੱਤਰ ਜ਼ਿੰਦਗੀ ਜਿਹੜੀ ਤੇਰੀ ਹੈ ਨਾ, ਕਿਹੜੀ ਹੋਈ ਹੈ ਕਿ ਦੋਸ਼ ਲੱਗੇ ਆ ਤੇਰੇ ਤੇ, ਉਹ ਤੂੰ ਰੱਬ ਦੇ ਨਾਂ ਤੇ ਵਿਖਾਵਾ ਕਰਦਾ ਰਿਹਾ। ਦੁਨੀਆ ਦੇ ਅੰਦਰ ਚੱਲਦੇ, ਦੁਨੀਆ ਚੱਲਦੀ ਹੈ ਆਪਣੇ ਹਿਸਾਬ ਦੇ ਨਾਲ, ਪਰ ਜਦੋਂ ਰੱਬ ਦੇ ਨਾਂ ਤੇ ਵਿਖਾਵਾ ਕੀਤਾ ਜਾਂਦਾ ਤਾਂ ਉਦੋਂ ਕਹਿੰਦੇ ਨੇ ਸਭ ਤੋਂ ਵੱਡਾ ਤੇਰੇ ਤੇ ਦੋਸ਼ ਹੈ। ਤਾਂ ਅੱਗੇ ਕਬੀਰ ਜੀ ਕਹਿੰਦੇ ਨੇ, ਜੋ ਚਿੱਤ ਰਾਖੈ ਏਕ ਸੋ ਤੇ ਸੁਖ ਪਾਵੈ ਨੀਤ। ਹੁਣ ਦੁਨੀਆ ਦੇ ਵਿੱਚ ਵਿਚਰਦਿਆਂ ਹੋਇਆਂ ਗੁਨਾਹ ਪਾਪ ਸਾਡੇ ਇੰਨੇ ਹੋ ਗਏ, ਵਿਖਾਵਾ ਸਾਡਾ ਇੰਨਾ ਹੋ ਗਿਆ, ਹੁਣ ਹਰ ਪਾਸਿਓਂ ਦੁਖੀ ਹਾਂ। ਹੁਣ ਦੁਖੀ ਮਨ ਕਿਤੇ ਖੜਦਾ ਨਹੀਂ ਹੈ, ਮਨ ਡਾਮਾਡੋਲ ਹੈ, ਕਿਉਂਕਿ ਅੰਦਰ ਜਿਹੜੇ ਗੁਨਾਹ ਨੇ, ਅੰਦਰ ਜਿਹੜੀਆਂ ਅਸੀਂ ਨੇ ਚੱਲਦੇ ਹੋਏ ਕੁਫਰ ਤੋਲੇ ਹੈ ਜ਼ਿੰਦਗੀ ਦੇ ਵਿੱਚ, ਤਾਂ ਉਹ ਫਿਰ ਅੱਗੇ ਜਦੋਂ ਅੰਦਰ ਸਕੂਨ ਨਹੀਂ ਮਿਲਦਾ ਤਾਂ ਅੰਦਰੋਂ ਤੜਫਾਉਂਦੇ ਨੇ। ਕਬੀਰ ਜੀ ਸੁਝਾਅ ਦਿੰਦੇ ਨੇ ਕਿ ਜਿਤਨੇ ਤੇਰੇ ਗੁਨਾਹ ਨੇ, ਕਿਉਂਕਿ ਤੂੰ ਬਹੁਤੇ ਮੀਤ ਬਣਾ ਲਏ ਨੇ, ਇੱਕ ਮੀਤ ਹੈ ਤੇਰਾ ਤਾਂ ਹੋ ਸਕਦਾ ਦੁੱਖ ਘੱਟ ਹੋਵੇ ਤੇਰੇ ਕੋਲ, ਬਹੁਤੇ ਮੀਤ ਨੇ ਤੇਰੇ, ਮਾਇਆ ਨੂੰ, ਰੁਤਬਿਆਂ ਨੂੰ ਅਤੇ ਜ਼ਿੰਦਗੀ ਦੇ ਵਿੱਚ ਮਿੱਤਰ ਦੋਸਤ ਪਰਿਵਾਰ ਨੂੰ ਸਾਰੇ ਆਪਣੇ ਮੀਤ ਬਣਾ ਲਏ ਨੇ। ਅਤੇ ਮੀਤ ਬਣਾ ਕੇ ਕਹਿੰਦਾ ਮੇਰੀ ਕਿ ਆ ਮੇਰੀ, ਆ ਵੀ ਮੇਰਾ ਅਤੇ ਆ ਵੀ ਮੇਰਾ, ਸਭ ਕੁਝ ਮੇਰਾ। ਪਰ ਭਗਤ ਕਬੀਰ ਜੀ ਕਹਿੰਦੇ ਨਹੀਂ, ਇਹ ਜਦੋਂ ਤੈਨੂੰ ਸਮਾਂ ਆਵੇਗਾ ਨਾ, ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੈ। ਰੁਤਬੇ ਧਰੇ ਧਰਾਏ ਰਹਿ ਜਾਂਦੇ ਨੇ, ਮਾਇਆ ਧਰੀ ਧਰਾਈ ਰਹਿ ਜਾਂਦੀ ਹੈ, ਸਭ ਕੁਝ ਧਰਿਆ ਧਰਾਇਆ ਰਹਿ ਜਾਂਦਾ, ਇਹ ਸਰੀਰ ਵੀ ਇੱਥੇ ਹੀ ਰਹਿ ਜਾਂਦਾ। ਪਰ ਤੇਰੇ ਪੱਲੇ ਕੀ ਗਿਆ? ਨਾ ਧਨ ਦੌਲਤ ਗਈ, ਨਾ ਰੁਤਬੇ ਗਏ, ਨਾ ਤੇਰਾ ਪਰਿਵਾਰ ਗਿਆ। ਜਿਨ੍ਹਾਂ ਲਈ ਤੂੰ ਆਪਣਾ ਦੀਨ ਗਵਾਉਂਦਾ ਰਿਹਾ, ਉੱਥੇ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਜਿਨ੍ਹਾਂ ਦੇ ਲਈ ਤੂੰ ਦੀਨ ਗਵਾ ਦਿੱਤਾ ਅਤੇ ਉਹ ਦੁਨੀਆ ਤੇਰੇ ਨਾਲ ਨਹੀਂ ਜਾਂਦੀ ਅਤੇ ਨਾ ਗਈ ਹੈ, ਕਬੀਰ ਜੀ ਕਹਿੰਦੇ ਨਾ ਜਾਣੀ ਹੈ, ਕਿਉਂਕਿ ਰੱਬ ਨੇ ਨਿਯਮ ਬਣਾਇਆ ਨਹੀਂ ਹੈ ਕਿ ਕੋਈ ਮਰ ਚੱਲਿਆ, ਕੋਈ ਉਹਦੇ ਨਾਲ ਮਰਿਆ ਹੋਵੇ, ਕਿਸੇ ਦੇ ਨਾਲ ਇੱਦਾਂ ਦਾ ਵਾਪਰਿਆ, ਮੈਂ ਵੀ ਦੁੱਖ, ਮੈਨੂੰ ਦੁੱਖ ਹੈ ਮੇਰੇ ਮਿੱਤਰ ਪਿਆਰੇ ਦਾ, ਮੇਰੇ ਆਪਣੇ ਦਾ, ਉਹ ਦੁੱਖ ਮੈਂ ਸਹਿਣਾ। ਕੋਈ ਨਹੀਂ ਕਹਿੰਦਾ। ਮੌਤ ਜਿਹੜੀ ਹੈ ਨਾ, ਇਹ ਕੋਈ ਨਹੀਂ ਕਹਿੰਦਾ ਕਿ ਜਿਵੇਂ ਮੇਰੇ ਸਨੇਹੀ ਨੂੰ ਆਈ ਹੈ ਕਿ ਇੱਦਾਂ ਮੌਤ ਮੈਨੂੰ ਆਵੇ। ਹਾਂ, ਬਾਹਰ ਦਾ ਰੋਣਾ, ਬਾਹਰ ਦਾ ਵਿਖਾਵਾ ਕੁਝ ਦਿਨਾਂ ਦੇ ਲਈ ਹੋ ਸਕਦਾ ਹੈ, ਪਰ ਕਬੀਰ ਜੀ ਕਹਿੰਦੇ ਨੇ ਕਿ ਜਿਹੜੇ ਹਿਸਾਬ ਦੇ ਨਾਲ ਤੇਰੇ ਕਰਮ ਨੇ ਨਾ, ਤੇਰੇ ਕੋਲ ਬਹੁਤੀ ਡਾਮਾਡੋਲ ਹੈ। ਰੱਬ ਦਾ ਨਾਂ ਜਪਦਿਆਂ ਵੀ ਡੋਲਦਾ ਰਹਿਣਾ, ਰੱਬ ਦੇ ਦਰ ਤੇ ਜਾ ਕੇ ਵੀ ਡੋਲਦਾ ਰਹਿਣਾ। ਮਾੜੇ ਕਰਮ ਕਰਦਾ ਜਿਹੜਾ ਉਹ ਤਾਂ ਡੋਲੇ, ਤੂੰ ਚੰਗੇ ਕਰਮ ਕਰਦਾ ਵੀ ਡੋਲਦਾ ਰਹਿਣਾ। ਕਬੀਰ ਜੀ ਕਹਿੰਦੇ ਉਹਦਾ ਰੀਜਨ ਹੈ, ਉਹਦਾ ਕਾਰਨ ਹੈ, ਜੋ ਚਿੱਤ ਰਾਖੈ ਏਕ ਸਿਉ, ਕਿਉਂਕਿ ਤੈਂ ਚਿੱਤ ਹਜੇ, ਮਨ ਆਪਣਾ ਹਜੇ ਜੋੜਿਆ ਨਹੀਂ ਹੈ। ਹਜੇ ਵੀ ਤੂੰ ਗੁਰੂ ਦੇ ਕੋਲ ਖਲੋਤਾ ਆਪਣੇ ਪਿੱਛੇ ਵੇਖ ਰਿਹਾ, ਦਾਏਂ ਬਾਏਂ ਵੇਖ ਰਿਹਾ, ਮੈਨੂੰ ਵੇਖਦਾ ਕੋਈ? ਮੈਂ ਗੁਰੂ ਦੇ ਦਰ ਤੇ ਆਇਆ, ਮੈਂ ਪਾਠ ਪੂਜਾ ਕਰਦਾ, ਮੈਨੂੰ ਦੇਖਦਾ ਕੋਈ? ਕਬੀਰ ਜੀ ਕਹਿੰਦੇ ਇੱਦਾਂ ਨਹੀਂ ਤੇ ਸੁੱਖ ਪਾਵੇ ਨਹੀਂ। ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੇ ਦੁਆਰੇ ਤੇ ਆਉਂਦਾ, ਉਹ ਸੁੱਖ ਪਾਉਂਦਾ। ਇੱਕ ਨਹੀਂ, ਨੀਤ, ਨੀਤ ਦਾ ਭਾਵ ਨਿੱਤ, ਉਹਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ, ਉਹਦੇ ਵਾਰੇ ਨਿਆਰੇ ਹੁੰਦੇ ਨੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰ ਕੇ ਗੋਲੇ। ਫਿਰ ਸਤਿਗੁਰੂ ਦੇ ਵਾਰੇ ਨਿਆਰੇ ਕਰਦੇ ਨੇ। ਜਿਹੜਾ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਦੇ ਕੋਲ ਤਰਲਾ ਕਰਦਾ, ਗੁਰੂ ਦੇ ਕੋਲ ਅਰਦਾਸ ਬੇਨਤੀ ਕਰਦਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।